ਅੱਜ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਮੀਟਿੰਗ ਹੋਈ। ਜਿਵੇਂ ਮੈਂ ਕੱਲ ਵੀ ਕਿਹਾ ਸੀ ਜਾਂ ਪਰਸੋਂ ਮੈਂ ਜਦੋਂ ਅੰਮ੍ਰਿਤਸਰ ਗਿਆ ਸੀ ਕਿ ਸਾਡਾ ਕੋਈ ਮਕਸਦ ਇਸ ਹਾਦਸੇ ਵਿੱਚ ਨੂੰ ਪੋਲਿਟਿਸਾਈਜ਼ ਕਰਨ ਦਾ ਨਹੀਂ। ਜਿਹੜੀ ਗਵਰਨਮੈਂਟ ਦਾ ਐਟੀਟਿਊਡ ਹੈ, ਉਹਨੂੰ ਦੇਖ ਕੇ ਸਾਨੂੰ ਲੱਗਿਆ ਕਿ ਇਨਸਾਫ ਇਸ ਸਰਕਾਰ ਨੇ ਦੇਣਾ ਨਹੀਂ, ਇਹ ਕਵਰ ਅਪ ਆਪਰੇਸ਼ਨ ਚੱਲ ਪਿਆ। ਅਸੀਂ ਆਪਣੀ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਆਪਣਾ ਫਰਜ਼ ਸਮਝਦੀ ਹੈ ਕਿ ਜੋ ਮੈਸੇਕਰ ਮੈਂ ਕਹਿ ਸਕਦਾ, ਜਿਸ ਤਰੀਕੇ ਨਾਲ ਹਾਦਸਾ ਹੋਇਆ, ਇਹਨੂੰ ਹਾਦਸਾ ਨਹੀਂ, ਮੈਂ ਸਹੀ ਕਹਿੰਦਾ, ਕ੍ਰਿਮੀਨਲ ਨੈਗਲੀਜੈਂਸ ਹੈ। ਐਂਡ ਇਸ ਕ੍ਰਿਮੀਨਲ ਨੈਗਲੀਜੈਂਸ, ਕਿਉਂਕਿ ਬਹੁਤ ਸੀਨੀਅਰ ਇਹਨਾਂ ਦੇ ਕਾਂਗਰਸ ਦੇ ਮਿਨਿਸਟਰ ਲੈਵਲ ਦੇ ਲੋਕ ਇਨਵੋਲਵਡ ਹੈ, ਉਹਨਾਂ ਦੇ ਦੂਜੇ ਆਪਣੇ ਜਿਹੜੇ ਸ਼ਹਿਰ ਦੇ ਵੀ ਉਹਨਾਂ ਦੇ ਸੀਨੀਅਰ ਲੀਡਰ ਇਨਵੋਲਵਡ ਹੈ। ਜਿਹੜਾ ਐਟੀਟਿਊਡ ਗਵਰਨਮੈਂਟ ਦਾ ਮੈਂ ਦੇਖਿਆ ਤੇ ਅਸੀਂ ਦੇਖਿਆ, ਉਸ ਐਟੀਟਿਊਡ ਚੋਂ ਐਂ ਲੱਗਦਾ ਕਿ ਇਹਨਾਂ ਨੇ ਬਿਲਕੁਲ ਹੀ ਇੱਕ ਮਿਸ਼ਨ ਬਣਾ ਲਿਆ ਕਵਰ ਅਪ ਕਰਨ ਦਾ। ਇਹਨਾਂ ਨੂੰ ਕੋਈ ਦੁੱਖ ਦਰਦ ਲੱਗ ਹੀ ਨਹੀਂ ਰਿਹਾ। ਜਿਹੜੀ ਵੱਡੀ ਗੱਲ ਹੈ, ਇੱਕ ਸਟੇਟ ਦਾ ਮੁੱਖ ਮੰਤਰੀ ਹੋਏ, ਉਹ ਸਟੇਟ ਦੇ ਵਿੱਚ ਐਡਾ ਵੱਡੀ ਦੁਖਦਾਈ ਘਟਨਾ ਹੋਏ ਤੇ ਮੁੱਖ ਮੰਤਰੀ ਛੁੱਟੀ ਤੇ ਟਰਕੀ ਚਲੇ ਜਾਏ ਤੇ 1 ਤਰੀਕ ਨੂੰ ਆਉਣਾ ਉਹਨੇ। ਆਹੀ ਸ਼ੋ ਕਰਦਾ ਸੀਰੀਅਸਨੈਸ। ਉਸ ਦਿਨ ਵੀ ਜੋ ਹਾਦਸਾ ਹੋਇਆ, ਬਾਕੀ ਸਾਰੇ ਲੋਕ ਪਹੁੰਚੇ ਮੁੱਖ ਮੰਤਰੀ ਦਾ ਅਗਲੇ ਦਿਨ, ਐਂਡ ਉਸੇ ਹੀ ਰਾਤ ਨੂੰ ਕਹਿੰਦੇ ਬਾਹਰ ਚਲੇ ਗਏ। ਉਸ ਜਿਹੜੇ ਹਾਦਸੇ ਦੇ ਦੌਰਾਨ ਜਿਹੜਾ ਉਹਨਾਂ ਦੇ ਸੀਨੀਅਰ ਲੀਡਰ ਹੈ, ਜਿਨ੍ਹਾਂ ਨੇ ਆਰਗੇਨਾਈਜ਼ ਕੀਤਾ, ਉਹ ਸਾਰੇ ਸੀਨੀਅਰ ਲੀਡਰ ਉੱਥੋਂ ਇਮੀਡੀਏਟਲੀ ਭੱਜ ਜਾਣਾ ਤੇ ਲੋਕਾਂ ਦੇ ਵਿੱਚ ਰਾਤ ਦਿਨ ਹੈਲਪ ਕਰਨਾ ਕਲੀਅਰਲੀ ਸ਼ੋ ਕਰਦਾ ਹੈ ਕਿ ਆ ਜਿਹੜੀ ਲੋਕ ਹੈ, ਇਹਨਾਂ 'ਚ ਦਿਲ 'ਚ ਉਹ ਦਰਦ ਨਹੀਂ। ਜਿਹੜੀ ਮੈਂ ਪਿਛਲੇ 2-3 ਦਿਨਾਂ 'ਚ ਚੀਜ਼ਾਂ ਦੇਖੀਆਂ, ਤੁਸੀਂ 70 ਤਕਰੀਬਨ 61 ਲੋਕ ਦੀ ਡੈਥ ਹੋ ਗਈ ਹੈ, 20 ਮਿਸਿੰਗ ਹੈ, ਤਕਰੀਬਨ 100 ਦੇ ਨੇੜੇ ਲੋਕ ਇੰਜਰਡ ਹੈਗੇ। ਪੁਲਿਸ ਕੇਸ ਹਲੇ ਤੱਕ ਵੀ ਨਹੀਂ ਹੋਇਆ। ਜਿਹੜਾ ਕੇਸ ਹੋਇਆ, ਕੇਸ ਹੀ ਕਵਰ ਅਪ ਲੱਗਦਾ ਹੈ। ਐਡੇ 61 ਲੋਕ ਮਰ ਜਾਣ ਤੇ ਬਾਈ ਨੇਮ ਕੇਸ ਨਾ ਹੋਏ, ਇਹ ਤੋਂ ਵੱਧ ਸਬੂਤ ਕੀ ਹੈ ਕਿ ਸਰਕਾਰ ਬਚਾਉਣ ਤੇ ਲੱਗੀ ਹੈ? ਜਿੱਥੇ ਬੱਚੇ ਕੈਂਡਲ ਮਾਰਚ ਕਰ ਰਹੇ ਹੈ, ਤੇ ਜ਼ਖਮਾਂ ਤੇ ਨਮਕ ਨਹੀਂ ਛਿੜਕਣਾ ਤੇ ਹੋਰ ਕੀ ਹੈ? ਤੇ ਜਿਹੜੇ ਜਿਨ੍ਹਾਂ ਨੂੰ ਦੁੱਖ ਹੈ, ਜਿਨ੍ਹਾਂ ਦੇ ਆਪਣੇ ਇਨਸਾਫ ਮੰਗ ਰਹੇ, ਉਹਨਾਂ ਤੇ 307 ਹੋ ਰਹੀ ਹੈ। ਇਹ ਤੋਂ ਵੱਡਾ ਡਰਾਮਾ ਕੀ ਹੈ? ਆ ਕੈਂਡਲ ਮਾਰਚ ਕਰਨਾ ਹੀ ਸਬੂਤ ਹੈ ਕਿ ਇੱਕ ਸਰਕਾਰ ਆਪਣੀ ਜ਼ਿੰਮੇਵਾਰੀ ਆਪਣੀ ਪਾਰਟੀ ਦੇ ਲੋਕਾਂ ਨੂੰ ਬਚਾਉਣ ਤੇ ਲੱਗੀ ਹੈ, ਜ਼ਿੰਮੇਵਾਰੀ ਡਾਇਵਰਟ ਕਰਨ ਤੇ ਲੱਗੀ ਹੈ। ਹੁਣ ਤੁਸੀਂ ਇਹਨਾਂ ਸਰਕਾਰ ਦਾ ਬਿਆਨ ਤੇ ਇਹਨਾਂ ਦਾ ਬਿਆਨ ਦੱਸਦੇ ਆ, ਕਹਿੰਦੇ ਆ ਜੀ ਕਿ ਰੇਲਵੇਜ਼ ਦੀ ਜ਼ਿੰਮੇਵਾਰੀ ਹੈ। ਤੁਹਾਡਾ ਐਮਸੀ ਹੋਏ, ਤੁਹਾਡੀ ਪਾਰਟੀ ਦਾ ਮਿਨਿਸਟਰ ਹੋਏ, ਉਹ ਇਲੀਗਲੀ ਫੰਕਸ਼ਨ ਕਰਦਾ ਹੋਏ, ਉਸ ਇਲੀਗਲ ਫੰਕਸ਼ਨ ਕਰਕੇ ਸੌਆਂ ਦੀ 61 ਦੀ ਮੌਤ ਹੋ ਜਾਏ, ਉਹਦੀ ਕੋਈ ਰਿਸਪੌਂਸਿਬਿਲਟੀ ਨਹੀਂ ਹੈ। ਇਹ ਤੋਂ ਵੱਡਾ ਕਵਰ ਅਪ ਆਪਰੇਸ਼ਨ ਕੀ ਹੋ ਸਕਦਾ ਹੈ? ਤੇ ਮੈਨੂੰ ਇੱਕ ਗੱਲ ਹੋਰ ਵੀ ਦੁੱਖ ਲੱਗਦਾ ਹੈ, ਜਦੋਂ ਖਹਿਰਾ ਵਰਗੇ ਲੀਡਰ, ਜਦੋਂ ਅੱਜ ਮੈਂ ਉਹਨਾਂ ਦਾ ਵੀਡੀਓ ਦੇਖਿਆ, ਕਹਿ ਰਿਹਾ ਤਾਂ ਇਹ ਜਿਹਾ ਮਾਮੂਲੀ ਜਿਹਾ ਇਨਸੀਡੈਂਟ ਹੈ ਜਿੱਥੇ 61 ਲੋਕ ਮਰ ਜਾਣ, ਮਾਰੇ ਜਾਣ, 61 ਲੋਕ ਮਾਰੇ ਜਾਣ, 100 ਤੋਂ ਵੱਧ ਇੰਜਰਡ ਹੋ ਜਾਣ, 20 ਮਿਸਿੰਗ ਹੋਣ, ਕਹਿੰਦਾ ਛੋਟਾ ਮੋਟਾ ਇਨਸੀਡੈਂਟ ਹੈ, ਇਹ ਜਿਹੇ ਤਾਂ ਰੋਜ਼ ਹੁੰਦੇ ਆ ਪੰਜਾਬ 'ਚ। ਕਿਉਂ ਕਹਿ ਰਿਹਾ? ਕਿਉਂਕਿ ਕਵਰ ਅਪ, ਉਹ ਵੀ ਕਵਰ ਅਪ, ਕਿਉਂਕਿ ਕਾਂਗਰਸ ਤੇ ਆਪ ਇਕੱਠੇ। ਕਵਰ ਅਪ ਕੀ ਹੋ ਰਿਹਾ? ਕਿਉਂਕਿ navjot sidhu ਉਹਦਾ ਦੋਸਤ ਹੈ।